ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਬੱਚੇ ਸਕੂਲ ਗਏ ਹੋਏ ਨੇ, ਸੈਦ ਦੇ ਪਾਪਾ ਵੀ ਗਏ ਹੋਏ ਸੀਗੇ ਅਤੇ ਟਾਈਮ ਹੋ ਗਿਆ ਬਾਰਾਂ ਵੱਜ ਗਏ। ਮੈਂ ਉੱਠੀ ਹਾਂ, ਮੈਂ ਬੱਚਿਆਂ ਨੂੰ ਸਕੂਲ ਤੋਰ ਕੇ ਸੋ ਗਈ ਸੀਗੀ। ਮੈਨੂੰ ਰਾਤ ਫੇਰ ਨਹੀਂ ਨੀਂਦ ਆਈ, ਬਹੁਤ ਘੱਟ ਨੀਂਦ ਆਈ ਸੀਗੀ ਅਤੇ ਸਵੇਰੇ ਫਿਰ ਮੈਂ ਬੱਚਿਆਂ ਨੂੰ ਭੇਜ ਕੇ ਸੋ ਗਈ, ਮੈਨੂੰ ਨੀਂਦ ਆ ਗਈ ਸੀਗੀ। ਅਤੇ ਫਿਰ ਮੈਂ ਉੱਠੀ ਹਾਂ ਸਾਢੇ ਕੁ ਦਸ ਵਜੇ, ਸਾਢੇ ਦਸ ਪੌਣੇ ਗਿਆਰਾਂ ਉੱਠ ਕੇ ਹੁਣ ਮੈਂ ਰੋਟੀ ਰੂਟੀ ਬਣਾਈ ਆ। ਰੋਟੀ ਖਾ ਕੇ ਦਵਾਈ ਲੈ ਕੇ ਹੈ ਨਾ ਆਪਣੀ ਮੈਡੀਸਨ। ਇੱਧਰ ਮੇਰੇ ਕੱਪੜੇ ਪਏ ਨੇ, ਦੇਖੋ ਖਿਲਾਰਾ ਕਿਵੇਂ ਪਿਆ ਇੱਕ, ਐਵੇਂ ਘਰ ਰੁਲ ਜਾਂਦਾ, ਐਵੇਂ ਰੁਲ ਜਾਂਦਾ। ਨਹੀਂ ਦੇਖੋ, ਆਪਾਂ ਨਾਲ ਦੀ ਨਾਲ ਧੋਂਦੇ ਹਾਂ, ਨਾਲ ਦੀ ਨਾਲ ਚੱਕ ਕੇ ਸਾਰੀਆਂ ਤੈਹਾਂ ਕਰਕੇ ਆਪਣਾ ਪ੍ਰੈਸ ਵਾਲੇ ਅਲੱਗ ਕੱਢ ਦਈਦੇ ਆ, ਘਰ ਰੁਲ ਜਾਂਦਾ। ਇਹ ਹੁਣ ਦਵਾਈ ਲਈ ਆ ਮੈਂ, ਹੁਣ ਮੈਨੂੰ ਥੋੜ੍ਹਾ ਠੀਕ ਹੁੰਦਾ ਫੀਲ, ਮਤਲਬ ਕਿ ਮੈਂ ਹੌਲੀ ਹੌਲੀ ਘਰ ਦੇ ਕੰਮ ਕਰ ਲਊਂਗੀ। ਆਹ ਦੇਖੋ, ਮੇਰਾ ਸਾਰਾ ਹਜੇ ਕੰਮ ਪਿਆ ਕਰਨ ਤੋਂ। ਅੱਜ ਬੱਚਿਆਂ ਨੇ ਵੀ ਜਲਦੀ ਆ ਜਾਣਾ, ਉਹਨਾਂ ਨੂੰ ਬਾਰਾਂ ਵਜੇ ਛੁੱਟੀ ਹੋਣੀ, ਉਹਨਾਂ ਤੋਂ ਆਉਣ ਤੋਂ ਪਹਿਲਾਂ ਮੈਂ ਝਾੜੂ ਪੋਚਾ ਕਰਨਾ, ਕਿਉਂਕਿ ਫਿਰ ਉਹ ਉਹਨਾਂ ਨੂੰ ਆਏ ਹੋ ਜਾਂਦਾ। ਕਿਚਨ ਮੈਂ ਕਲੀਨ ਕਰਤੀ। ਕਿਚਨ ਕਲੀਨ ਕਰਤੀ ਕਲੀਨ ਕਰਤੀ ਮੈਂ ਕਿਚਨ ਦਾ, ਭਾਂਡੇ ਵੀ ਧੋ ਲਏ। ਚਲੋ ਜੀ, ਹੁਣ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਮੈਂ ਜਲਦੀ ਜਲਦੀ ਪਹਿਲਾਂ ਆਹ ਵਾਲੇ ਕੱਪੜੇ ਸਮੇਟਦਾ ਸਾਰੇ, ਜਿਹੜੇ ਮਤਲਬ ਕਿ ਪ੍ਰੈਸ ਵਾਲੇ ਮੈਂ ਪ੍ਰੈਸ ਨੂੰ ਕੱਢ ਦੇਵਾਂ ਅਤੇ ਜਿਹੜੇ ਆਪਣਾ ਤੈਅ ਵਾਲੇ ਆ ਉਹ ਤੈਅ ਨੂੰ ਮੈਂ ਕੱਢ ਕੇ ਰੱਖ ਦਿੰਦੀ, ਹਜੇ ਮੈਂ ਲਾਉਂਦੀ ਨਹੀਂ, ਬਾਅਦ ਚੋਂ ਲਾਉਂਗੀ, ਪਰ ਮੈਂ ਸੈਟਿੰਗ ਜਿਹੀ ਕਰ ਦੇਵਾਂ ਥੋੜ੍ਹੀ ਜਿਹੀ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਤੈਅ ਕਰਨ, ਕੱਪੜੇ ਤੈਅ ਸੌਰੀ ਕੱਪੜੇ ਤੈਅ ਕਰਨ ਨਹੀਂ ਲੱਗੀ ਹੈਗੀ। ਕੱਪੜੇ ਪ੍ਰੈਸ ਵਾਲੇ ਮੈਂ ਆਖਿਆ ਚਲੋ ਸਾਂਭ ਕੇ ਰੱਖ ਦਿੰਦੀ ਹਾਂ ਵੀ ਹੈ ਨਾ, ਇੱਕ ਸਾਈਡ 'ਤੇ ਮਤਲਬ ਕਿ ਗਠੜੀ ਬੰਨ੍ਹ ਕੇ ਰੱਖ ਦਿੰਦੀ, ਉਹ ਪ੍ਰੈਸ ਵਾਲਿਆਂ ਨੂੰ ਇੱਕ ਸਾਈਡ 'ਤੇ ਰੱਖ ਦੇਣਾ ਅਤੇ ਦੂਜੇ ਕੱਪੜੇ ਨੇ ਜਿਹੜੇ ਉਹ ਮੈਂ ਨਾਲ ਦੀ ਨਾਲ ਤੈਅ ਕਰ ਦੂੰਗੀ। ਪਹਿਲਾਂ ਮੈਂ ਕਿਹਾ ਸੀਗਾ ਵੀ ਚਲੋ ਮੈਂ ਝਾੜੂ ਪੋਚਾ ਕਰਕੇ ਤੈਅ ਕਰੂੰਗੀ, ਫਿਰ ਮੈਂ ਕਿਹਾ ਵੀ ਨਹੀਂ, ਫਿਰ ਮੈਂ ਜੇ ਥੱਕ ਗਈ ਹੈ ਨਾ, ਥਕਾਵਟ ਹੋ ਗਈ, ਫਿਰ ਮੇਰੇ ਵਿੱਚੇ ਰਹਿ ਜਾਣੇ ਆ। ਪਹਿਲਾਂ ਮੈਂ ਕਿਹਾ ਚੱਲ ਮੈਂ ਇਹਨਾਂ ਨੂੰ ਸਾਰਿਆਂ ਕੱਪੜਿਆਂ ਨੂੰ ਸਾਂਭਦੀ ਹਾਂ, ਫਿਰ ਮੈਂ ਨਾਲ ਦੀ ਨਾਲ ਤੈਅ ਵੀ ਕਰਤੇ ਸੀਗੇ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਵਲੋਗ ਕਿਵੇਂ ਦੇ ਲੱਗਦੇ ਨੇ। ਅਤੇ ਇੱਥੇ ਸਾਰੇ ਕੱਪੜੇ ਮੈਂ ਤੈਅ ਪ੍ਰੈਸ ਵਾਲਿਆਂ ਨੂੰ ਬੰਨ੍ਹ ਕੇ ਉਸ ਤੋਂ ਬਾਅਦ ਮੈਂ ਤੈਅ ਕਰਕੇ ਆਪਣਾ ਅਲਮੀਰਾ ਵਗੈਰਾ 'ਚ ਰੱਖ ਦੂੰਗੀ।
ਅਤੇ ਰੋਟੀ ਪਾਣੀ ਆਪਾਂ ਨੇ ਖਾ ਲਿਆ ਸੀਗਾ, ਦਵਾਈ ਵਗੈਰਾ ਮੈਂ ਲੈ ਲਈ ਸੀਗੀ ਅਤੇ ਤੁਹਾਨੂੰ ਦੱਸਿਆ ਹੀ ਆ ਵੀ ਮੈਂ ਉੱਠੀ ਲੇਟ ਸੀਗੀ ਕਾਫੀ ਜ਼ਿਆਦਾ ਅੱਜ, ਕਿਉਂਕਿ ਮੈਂ ਦੁਬਾਰਾ ਸੋ ਗਈ ਸੀ। ਵੈਸੇ ਬੱਚਿਆਂ ਨੂੰ ਸਕੂਲ ਭੇਜਤਾ ਸੀਗਾ, ਉੱਠੀ ਤਾਂ ਮੈਂ ਜਲਦੀ ਸੀ, ਉਸ ਤੋਂ ਬਾਅਦ ਸੋ ਗਈ ਸੀਗੀ। ਇਹ ਕੱਪੜੇ ਨਾ ਮੇਰੇ ਬੱਚਿਆਂ ਦੇ ਆਪਣਾ ਹੋਲੀ ਵਾਲੇ ਦਿਨ ਪਾਏ ਹੋਏ ਸੀਗੇ, ਕਲਰ ਵਗੈਰਾ ਲੱਗਿਆ ਹੋਇਆ ਸੀਗਾ, ਇਹ ਵੀ ਮੈਂ ਵਾਸ਼ ਕਰਤੇ ਸੀਗੇ। ਮੈਂ ਕਿਹਾ ਚਲੋ ਵੀ ਨੈਕਸਟ ਟਾਈਮ ਇਹ ਕੰਮ ਆ ਜਾਣਗੇ, ਮੈਂ ਇਹਨਾਂ ਨੂੰ ਸਾਂਭ ਕੇ ਰੱਖ ਦੂੰਗੀ। ਵੀ ਤੁਹਾਨੂੰ ਪਤਾ ਹੈ ਨਾ, ਕੱਪੜਿਆਂ 'ਤੇ ਕਲਰ ਲੱਗਿਆ ਹੋਇਆ ਫਿਰ ਉਤਰਦਾ ਵੀ ਹੈ ਨੀਗਾ। ਉਸ ਤੋਂ ਬਾਅਦ ਜੀ ਇਹ ਕੱਪੜੇ ਆਪਾਂ ਅਲਮੀਰਾ ਵਗੈਰਾ 'ਚ ਸਾਰੇ ਰੱਖ ਦਾਂਗੇ ਸਾਂਭ ਕੇ। ਇੱਧਰ ਮੈਂ ਕੱਪੜੇ ਸਾਂਭ ਲਏ ਸੀਗੇ। ਇੱਧਰ ਆ ਗਈ ਸੀਗੀ ਬੈਡਰੂਮ 'ਚ। ਬੈਡਰੂਮ ਦੀ ਮੈਂ ਬੈੱਡ ਸ਼ੀਟ ਵਗੈਰਾ ਹੈ ਨਾ, ਕੰਬਲ ਵਗੈਰਾ ਸਾਰਾ ਤੈਅ ਕਰਕੇ ਰੱਖਣ ਲੱਗੀ ਸੀਗੀ। ਬੈੱਡ ਸ਼ੀਟ ਝਾੜੂੰਗੀ ਔਰ ਸਾਫ਼ ਸਫਾਈਆ ਜਿਹਾ ਕਰ ਦੂੰਗੀ ਥੋੜ੍ਹਾ ਬਹੁਤਾ ਹੈ ਨਾ, ਵੀ ਜ਼ਿਆਦਾ ਤਾਂ ਚਲੋ ਵੀ ਉਹ ਉਹ ਨਹੀਂ ਹੁੰਦਾ ਹੈਗਾ। ਬਾਕੀ ਜੀ ਹੁਣ ਆਪਾਂ ਮੈਂ ਮੇਰਾ ਫਰਕ ਆ ਹੈ ਨਾ, ਥੋੜ੍ਹਾ ਜਿਹਾ ਮੇਰਾ ਫਰਕ ਆ ਹੁਣ, ਅਤੇ ਤੁਹਾਨੂੰ ਪਤਾ ਹੀ ਆ ਬਾਕੀ ਮੈਡੀਸਨ ਜਿੰਨਾ ਚਿਰ ਆਪਾਂ ਲੈਂਦੇ ਹਾਂ ਉਨਾ ਚਿਰ ਤਾਂ ਫਰਕ ਰਹਿੰਦਾ ਹੀ ਆ ਹੈ ਨਾ। ਬਾਕੀ ਜਦੋਂ ਮੈਡੀਸਨ ਬੰਦ ਹੋ ਗਈ, ਉਹ ਤੋਂ ਬਾਅਦ ਦੇਖਾਂਗੇ ਵੀ ਕਿਵੇਂ ਦਾ ਹੈ ਨਾ ਸਰੀਰ ਰਹਿੰਦਾ ਏ, ਕਿਉਂਕਿ ਇੰਨਾ ਕੁ ਵੀ ਵੈਸੇ ਤਾਂ ਜਾਣੀ ਕੰਮ ਕਰਦੀ ਨੂੰ ਥਕਾਵਟ ਤਾਂ ਬਹੁਤ ਜ਼ਿਆਦਾ ਹੋ ਰਹੀ ਸੀਗੀ, ਪਰ ਫਿਰ ਵੀ ਚਲੋ ਵਧੀਆ ਹੋ ਹੀ ਜਾਂਦਾ ਸੀਗਾ। ਅਤੇ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਮੈਂ ਰੋਟੀ ਬਣਾ ਲਈ ਸੀਗੀ। ਅੱਜ ਬੱਚੇ ਟਿਫਨ ਨਹੀਂ ਸੀ ਲੈ ਕੇ ਗਏ, ਬੱਚੇ ਸਵੇਰੇ ਖਾ ਗਏ ਸੀਗੇ ਅਤੇ ਟਿਫਨ ਲੈ ਕੇ ਨਹੀਂ ਗਏ ਹੈਗੇ। ਟਿਫਨ ਕਹਿੰਦੇ ਮੰਮਾ, ਉਹਨਾਂ ਨੇ ਅੱਜ ਬਾਰਾਂ ਵਜੇ ਆਉਣਾ ਸੀਗਾ, ਕਹਿੰਦੇ ਮੰਮਾ ਵੀ ਸਾਨੂੰ ਬਾਰਾਂ ਵਜੇ ਛੁੱਟੀ ਹੋਣੀ ਸੀਗੀ, ਹਾਫ ਡੇ ਸੀਗਾ, ਕਹਿੰਦੇ ਮੰਮਾ ਵੀ ਸਾਨੂੰ ਰੋਟੀ ਵਗੈਰਾ ਨਾ ਦਿਓ, ਸਾਨੂੰ ਫਰੂਟ ਦੇ ਦਿਓ। ਫਿਰ ਮੈਂ ਉਹਨਾਂ ਨੂੰ ਬੱਚਿਆਂ ਨੂੰ ਫਰੂਟ ਦੇ ਦਿੱਤੇ ਸੀਗੇ। ਫਿਰ ਮੈਂ ਕਿਹਾ ਚਲੋ ਵੀ ਫਰੂਟ ਲੈ ਜਿਓ। ਉਸ ਤੋਂ ਬਾਅਦ ਜੀ ਆਪਾਂ ਇੱਥੇ ਝਾੜੂ ਪੋਚਾ ਕਰ ਲਿਆ ਸੀਗਾ ਅਤੇ ਇੱਥੇ ਵੱਜ ਗਏ ਸੀਗੇ ਡੇਢ ਕੁ ਦਾ ਟਾਈਮ ਹੋ ਗਿਆ ਸੀਗਾ, ਬੱਚੇ ਆ ਗਏ ਸੀਗੇ ਸਕੂਲ ਤੋਂ। ਉਹਨਾਂ ਦੇ ਲਈ ਮੈਂ ਨਾ ਆਮਲੇਟ ਬਣਾ ਤਾ ਸੀਗਾ। ਆਮਲੇਟ ਦੇ ਵਿੱਚ ਪਾਏ ਸੀਗੇ ਮੈਂ ਪਿਆਜ਼ ਅਤੇ ਹਰੀ ਮਿਰਚ, ਲਾਲ ਟਮਾਟਰ ਮੇਰੇ ਕੋਲ ਹੈ ਨਹੀਂ ਸੀਗਾ, ਫਿਰ ਮੈਂ ਇਹੀ ਪਾਤਾ ਸੀਗਾ, ਬਸ ਦੋ ਚੀਜ਼ਾਂ ਪਾ ਕੇ ਹੈ ਨਾ, ਚਾਟ ਮਸਾਲਾ ਪਾਇਆ ਸੀਗਾ। ਮੈਂ ਕਿਹਾ ਚਲੋ ਵੀ ਬੱਚੇ ਖਾ ਲੈਣਗੇ। ਪਹਿਲਾਂ ਤਾਂ ਮੰਨਦੇ ਨਹੀਂ ਸੀ, ਫਿਰ ਮੈਂ ਕਿਹਾ ਚਲੋ ਪੁੱਤ ਵੀ ਇਹ ਹੁਣ ਖਤਮ ਵੀ ਤਾਂ ਕਰਨੇ ਆ ਹੈ ਨਾ, ਵੀ ਜਿਹੜੇ ਪਏ ਨੇ ਤੁਸੀਂ ਖਾ ਲਓ। ਅਤੇ ਮੈਂ ਤਾਂ ਨਹੀਂ ਖਾਂਦੀ ਹੈਗੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਪਰ ਮੈਂ ਬਣਾ ਜ਼ਰੂਰ ਦਿੰਦੀ ਹਾਂ ਆਪਣੇ ਬੱਚਿਆਂ ਦੇ ਲਈ ਹੈ ਨਾ, ਕਿਉਂਕਿ ਤੁਹਾਨੂੰ ਵੀ ਪਤਾ ਹੁਣ ਮਾਂ ਏ ਸਾਰਾ ਕੁਛ ਹੈ ਨਾ ਕਰ ਸਕਦੀ ਹੈ ਆਪਣੇ ਬੱਚਿਆਂ ਦੇ ਲਈ, ਪਰ ਮੈਂ ਖਾਂਦੀ ਨਹੀਂ ਹੈਗੀ, ਮੈਂ ਬਣਾ ਜ਼ਰੂਰ ਦਿੰਦੀ ਹਾਂ ਅਤੇ ਬੱਚੇ ਵੀ ਮੇਰੇ ਖਾਂਦੇ ਨਹੀਂ। ਪਰ ਹੁਣ ਮੈਂ ਉਹਨਾਂ ਨੂੰ ਮਨ ਮਨਾਇਆ ਸੀਗਾ, ਮੈਂ ਕਿਹਾ ਕੋਈ ਨਾ ਪੁੱਤ ਤੁਸੀਂ ਖਾ ਲਓ, ਵੀ ਕੋਈ ਨਾ ਹੈ ਨਾ ਤੁਸੀਂ ਉਹ ਕਰ ਲਓ। ਅਤੇ ਬਸ ਜੀ ਇੱਥੇ ਫਿਰ ਆਪਾਂ ਇਹਨਾਂ ਨੂੰ ਆਮਲੇਟ ਵਗੈਰਾ ਬਣਾ ਕੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਮੈਂ ਕੁਛ ਮੈਂ ਹਾਂ ਮੈਂ ਦੁੱਧ ਦੇ ਨਾਲ ਮਤਲਬ ਕਿ ਦੁੱਧ 'ਚ ਪੱਤੀ ਪਾ ਲਈ ਸੀਗੀ। ਬੱਚਿਆਂ ਨੇ ਆਮਲੇਟ ਖਾ ਕੇ ਦੁੱਧ ਪੀ ਲਿਆ ਸੀਗਾ, ਦੁੱਧ 'ਚ ਪੱਤੀ ਪਾ ਕੇ ਦੇ ਤਾ ਸੀਗਾ ਅਤੇ ਫਿਰ ਮੈਂ ਬ੍ਰੈਡ ਖਾ ਲਏ ਸੀਗੇ ਸਿੰਪਲ, ਕਿਉਂਕਿ ਤੁਹਾਨੂੰ ਪਤਾ ਵੀ ਟਾਈਫਾਇਡ ਦੇ ਵਿੱਚ ਆਪਾਂ ਜ਼ਿਆਦਾ ਹੈਲਦੀ ਖਾਣਾ ਨਹੀਂ ਖਾ ਸਕਦੇ ਹੈਗੇ, ਨੋਰਮਲ ਖਾਣਾ ਹੀ ਖਾਣਾ ਚਾਹੀਦਾ। ਅਤੇ ਫਿਰ ਮੈਂ ਬ੍ਰੈਡ ਖਾ ਲਏ ਸੀਗੇ ਦੁਪਹਿਰ। ਹਾਂਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਸ਼ਾਮ ਨੂੰ ਨਾ ਮੇਰੇ ਕੋਲ ਥੋ ਮਤਲਬ ਕਿ ਦੋ ਸ਼ਿਮਲਾ ਮਿਰਚ ਸੀਗੀਆਂ, ਲਾਲ ਟਮਾਟਰ ਸੀ, ਪਿਆਜ਼। ਮੈਂ ਕਿਹਾ ਵੀ ਚਲੋ ਪਨੀਰ ਪਿਆ ਸੀ, ਪਨੀਰ ਮੰਗਵਾ ਲਿਆ ਸੀ ਤਾਇਆ ਦੇ ਪਾਪਾ ਤੋਂ ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਥੋੜ੍ਹੀ ਜਿਹੀ ਸੁੱਕੀ ਸਬਜ਼ੀ ਬਣਾ ਲੈਂਦੇ ਹਾਂ, ਵੀ ਚਲੋ ਖਾ ਲੈਣਗੇ ਬੱਚੇ।
ਸਬਜ਼ੀ ਵਗੈਰਾ ਵਾਲੇ ਲੇਟ ਆਉਂਦੇ ਨੇ। ਕੱਲ੍ਹ ਮੈਂ ਤੁਹਾਨੂੰ ਪਤਾ ਵੀ ਮੇਰੀ ਦਰਾਣੀ ਨੇ ਭੇਜਤੀ ਸੀਗੀ ਬਣਾ ਕੇ ਕੜੀ ਚੌਲ, ਤਾਂ ਕਰਕੇ ਫਿਰ ਮੈਂ ਕੁਛ ਬਣਾਇਆ ਨਹੀਂ ਸੀ। ਪਰ ਉਹਦੀ ਕਾਲ ਆ ਗਈ ਸੀ, ਕਹਿੰਦੀ ਦੀਦੀ ਸਬਜ਼ੀ ਲੈ ਜਾਓ ਵੀ ਮੈਂ ਸਬਜ਼ੀ ਬਣਾ ਲਈ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਵੀ ਸਬਜ਼ੀ ਤਾਂ ਚੱਲ ਮੈਂ ਬਣਾ ਲਈ ਹੁਣ ਨਾ। ਅਤੇ ਉਹ ਇੱਕ ਹੋਰ ਜਿਹੜੀ ਵਿਚਾਰੀ ਉੱਦਣ ਤੁਸੀਂ ਦੇਖਿਆ ਸੀ ਹੈ ਨਾ, ਗੁਆਂਢੀਆਂ ਦੀ ਬਹੂ, ਚਲੋ ਗੁਆਂਢੀਆਂ ਦੀ ਤਾਂ ਕੀ ਹੈ ਨਾ, ਜਿਹੜਾ ਮੰਨ ਲਓ ਆਪਣੇ ਦੁੱਖ ਸੁੱਖ 'ਚ ਖੜ੍ਹ ਜਾਂਦਾ ਉਹ ਆਪਣਾ ਹੀ ਹੋ ਜਾਂਦਾ ਹੈ ਨਾ। ਸਾਡੀ ਛੋਟੀਆਂ ਭੈਣਾਂ ਵਰਗੀ ਆ ਉਹ। ਉਹਦੀ ਕਾਲ ਆ ਗਈ, ਉਹ ਕਹੇ, ਕਹਿੰਦੀ ਦੀਦੀ ਵੀ ਜੇ ਕੋਈ ਕੰਮ ਹੋਇਆ ਤਾਂ ਦੱਸ ਦਿਓ ਵੀ ਕੋਈ ਨਾ ਰੋਟੀ ਪਾਣੀ ਮੈਂ ਬਣਾ ਕੇ ਭੇਜ ਦਿੰਦੀ ਹਾਂ ਹੈ ਨਾ। ਮੈਂ ਕਿਹਾ ਨਹੀਂ ਵੀ ਮੈਂ ਬਣਾ ਲੈਣੀ ਆ, ਵੀ ਜੇ ਮੈਂ ਜ਼ਿਆਦਾ ਲੱਗੂਗਾ ਮੇਰੇ ਤੋਂ ਨਹੀਂ ਬਣੂਗਾ, ਵੀ ਮੈਂ ਕੋਈ ਗੱਲ ਨਹੀਂ ਤੁਹਾਨੂੰ ਦੱਸ ਦੂੰਗੀ ਹੈ ਨਾ। ਇਹੀ ਹੁੰਦਾ ਜੀ ਆਸ ਗੁਆਂਢ ਦਾ, ਆਸ ਗੁਆਂਢ 'ਚ ਬਣਾ ਕੇ ਰੱਖਣੀ ਜ਼ਰੂਰੀ ਹੈ। ਦੇਖੋ ਰਿਸ਼ਤੇਦਾਰਾਂ ਨੇ ਤਾਂ ਚੱਲ ਕੇ ਆਉਣਾ ਹੁੰਦਾ ਹੈ ਨਾ, ਪਰ ਐਵੇਂ ਕਹੀਏ ਮੇਰੇ ਆਸ ਗੁਆਂਢ 'ਚ ਬਹੁਤ ਵਧੀਆ ਜੀ ਹੈ ਨਾ, ਸਾਰੇ ਵਧੀਆ ਨੇ। ਮਤਲਬ ਕਿ ਪੁੱਛਿਆ ਉਹਨਾਂ ਨੇ ਵੀ ਹਾਂ ਵੀ ਵੀ ਲੋੜ ਆ ਤਾਂ ਹੈ ਨਾ, ਵੀ ਕੋਈ ਗੱਲ ਨਹੀਂ ਵੀ ਮੈਂ ਘਰੇ ਆ ਕੇ ਬਣਾ ਜਾਂਦੀ ਹਾਂ ਜੇ ਉਰੇ ਤੋਂ ਨਹੀਂ ਲੈਣੀ। ਮੈਂ ਕਿਹਾ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ ਵੀ ਜੇ ਮੈਨੂੰ ਲੋੜ ਹੋਊਗੀ ਮੈਂ ਆਪੇ ਕਹਿ ਦੇਣਾ। ਫਿਰ ਇੱਧਰ ਮੇਰੇ ਚਾਚਾ ਜੀ ਦੀ ਨੂੰਹ ਆ ਰਮਨ, ਉਹਨੇ ਮੈਨੂੰ ਫੋਨ ਕਰਿਆ ਬਾਰ ਬਾਰ ਵੀ ਦੀਦੀ ਦੇਖ ਲਾ ਸਬਜ਼ੀ ਹੈ ਨਾ, ਵੀ ਕਹਿੰਦੀ ਮੈਂ ਬਣਾ ਲਈ ਸੀਗੀ, ਕਹਿੰਦੀ ਮੈਂ ਸਹਿਜ ਨੂੰ ਕੱਲ੍ਹ ਕਿਹਾ ਸੀਗਾ। ਮੈਂ ਕਿਹਾ ਵੀ ਮੇਰੇ ਯਾਦ ਨਹੀਂ ਰਿਹਾ ਜਾਂ ਸਹਿਜ ਕਹਿਣਾ ਭੁੱਲ ਗਈ ਮੈਨੂੰ ਹੈ ਨਾ। ਮੈਂ ਕਿਹਾ ਚੱਲ ਕੋਈ ਨਾ ਵੀ ਹੁਣ ਮੈਂ ਬਣਾ ਲਈ, ਵੀ ਕੋਈ ਗੱਲ ਨਹੀਂ ਮੈਂ ਸਵੇਰੇ ਲੈਣੀ ਹੋਊਗੀ ਲੈ ਲੂੰਗੀ। ਬਸ ਜੀ ਇੱਥੇ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਸੀਗੀ। ਪਹਿਲਾਂ ਪਿਆਜ਼ ਵਗੈਰਾ ਜੀਰਾ ਵਗੈਰਾ ਪਾ ਕੇ, ਸ਼ਿਮਲਾ ਮਿਰਚ ਪਾ ਕੇ ਭੁੰਨ ਲਏ ਸੀਗੇ, ਉਸਦੇ ਵਿੱਚ ਲੂਣ ਮਿਰਚ ਮਸਾਲੇ ਆਪਣੇ ਐਡ ਕਰਕੇ ਫਿਰ ਲਾਲ ਟਮਾਟਰ ਐਡ ਕਰਤੇ ਸੀ। ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਚਿਰ ਢੱਕ ਕੇ ਪਕਾ ਲੂੰਗੀ ਮੈਂ, ਢੱਕ ਕੇ ਮਤਲਬ ਢੱਕਣ ਦੇ ਤਾ ਸੀਗਾ ਇਹਦੇ ਉੱਪਰ। ਫਿਰ ਉਸ ਤੋਂ ਬਾਅਦ ਜੀ ਇਹਦੇ 'ਚ ਪਨੀਰ ਐਡ ਕਰਕੇ ਦੋ ਕੁ ਮਿੰਟ, ਮਤਲਬ ਕੋਈ ਦਸ ਕੁ ਮਿੰਟਾਂ 'ਚ ਸਬਜ਼ੀ ਤਿਆਰ ਹੋ ਜਾਂਦੀ ਆ ਇਹ ਸਾਰੀ ਹੈ ਨਾ। ਵਿੱਚ ਕਟਿੰਗ ਵਿੱਚ ਜੇ ਕੋਈ ਰਿਸ਼ਤੇਦਾਰ ਆ ਜਾਵੇ ਜਲਦੀ ਜਲਦੀ ਵੀ ਆਪਾਂ ਦਸ ਕੁ ਮਿੰਟ ਦੇ ਵਿੱਚ ਸਬਜ਼ੀ ਤਿਆਰ ਕਰ ਸਕਦੇ ਹਾਂ। ਅਤੇ ਵਿੱਚ ਪਾਤੀ ਸੀਗੀ ਕਸੂਰੀ ਮੇਥੀ, ਕਸਤੂਰੀ ਮੇ ਕਸਤੂਰੀ ਹੁੰਦਾ ਪਤਾ ਨਹੀਂ ਕਸੂ ਕਸਤੂਰੀ ਹੁੰਦਾ, ਕਸਤੂਰੀ ਮੇਥੀ, ਸੁੱਕੀ ਮੇਥੀ ਯਾਰ ਮੈਨੂੰ ਬਸ ਸੁੱਕੀ ਮੇਥੀ ਪਾ ਤੀ ਸੀਗੀ ਵਿੱਚ। ਅਤੇ ਇਹਦੀ ਤਾਂ ਖੁਸ਼ਬੂ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਵਧੀਆ ਹੁੰਦੀ ਹੈ। ਵਿੱਚ ਕਰਤਾ ਆਪਾਂ ਪਨੀਰ ਐਡ, ਇਹਨੂੰ ਮਿਕਸ ਕਰਕੇ ਦੋ ਕੁ ਮਿੰਟ ਹੋਰ ਸੇਕ ਲਵਾਵਾਂਗੇ ਅਤੇ ਪੰਜ ਛੇ ਮਿੰਟ 'ਚ ਜਾਣੀ ਆਪਣੀ ਸਬਜ਼ੀ ਤਿਆਰ ਹੋ ਜਾਂਦੀ ਆ। ਜੇ ਕੋਈ ਰਿਸ਼ਤੇਦਾਰ ਵੀ ਆਉਂਦਾ, ਖਾਣ ਨੂੰ ਵੀ ਇੰਨੀ ਯਮੀ ਹੁੰਦੀ ਆ, ਇੰਨੀ ਟੇਸਟੀ ਹੁੰਦੀ ਆ ਨਾ ਵੀ ਮਤਲਬ ਕਿ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਅਤੇ ਰਾਤ ਲੱਗ ਗਈ ਸੀਗੀ ਸਾਡੇ ਤਾਂ ਸਾਰੀ, ਕਿਉਂਕਿ ਪੂਰੀ ਪੂਰੀ ਜਿਹੀ ਥੋੜ੍ਹੀ ਜਿਹੀ ਬਣੀ ਸੀਗੀ, ਰਾਤ ਸਾਰੀ ਫਿਨਿਸ਼ ਹੋ ਗਈ ਸੀਗੀ। ਥੋੜ੍ਹੀ ਜਿਹੀ ਬਚੀ ਸੀਗੀ, ਉਹ ਸਹਿਜ ਦੇ ਪਾਪਾ ਨੂੰ ਅਸੀਂ ਦੇ ਦਿੱਤੀ ਸੀਗੀ ਸਵੇਰੇ। ਮਤਲਬ ਕਿ ਬਹੁਤ ਟੇਸਟੀ ਬਣੀ ਸੀਗੀ। ਅਤੇ ਇਸ ਤੋਂ ਬਾਅਦ ਜੀ ਫਿਰ ਆਪਾਂ ਸਬਜ਼ੀ ਮੈਂ ਰੋਟੀ ਪਹਿਲਾਂ ਹੀ ਬਣਾ ਲਈ ਸੀਗੀ, ਕਿਉਂਕਿ ਮੈਂ ਪਨੀਰ ਸਹਿਜ ਦੇ ਪਾਪਾ ਤੋਂ ਮੰਗਵਾਇਆ ਸੀਗਾ, ਉਹ ਐਡ ਕਰਤਾ ਸੀਗਾ ਆਪਾਂ ਬਾਅਦ ਵਿੱਚ। ਰੋਟੀ ਮੈਂ ਪਹਿਲਾਂ ਬਣਾ ਕੇ ਹੈ ਨਾ, ਫਿਰ ਮੈਂ ਉਹ ਕਰ ਲਿਆ ਸੀਗਾ, ਕੀ ਕਹਿੰਦੇ ਹੁੰਦੇ ਨੇ, ਖਾ ਪੀ ਲਿਆ ਸੀ ਅਸੀਂ ਰੋਟੀ। ਮੈਂ ਵੀਡੀਓ ਬਣਾਈ ਸੀ ਰੋਟੀ ਖਾਂਦਿਆਂ ਦੀ, ਪਤਾ ਨਹੀਂ ਮੇਰੇ ਤੋਂ ਵੀਡੀਓ ਚੱਲੀ ਨਹੀਂ ਹੈਗੀ, ਪਤਾ ਨਹੀਂ ਵਿੱਚ ਫੋਨ ਦੇ ਹੈ ਨਹੀਂ। ਕਈ ਵਾਰ ਹੁਣ ਇੱਦਾਂ ਹੀ ਹੁੰਦਾ, ਕਈ ਕਲਿੱਪਾਂ ਫੋਨ ਦੇ ਵਿੱਚ ਹੁੰਦੀਆਂ ਹੀ ਨਹੀਂ ਹੈਗੀਆਂ, ਪਤਾ ਨਹੀਂ ਕੀ ਚੱਕਰ ਹੋਇਆ ਹੋਇਆ।
ਵੀ ਆਪਾਂ ਜਿਹੜੇ ਸ਼ੂਟ ਵੀ ਕਰ ਲੈਂਦੇ ਹਾਂ। ਇੱਥੇ ਆਪਾਂ ਰੋਟੀ ਪਾਣੀ ਖਾ ਕੇ, ਹੈ ਨਾ, ਉਸ ਤੋਂ ਬਾਅਦ ਮੈਂ ਭਾਂਡੇ ਲੱਗ ਗਈ ਸੀ ਕਿ ਧੋਣ। ਮੈਂ ਕਿਹਾ ਚਲੋ ਭਾਂਡੇ ਧੋ ਦਿੰਦੀ ਹਾਂ, ਨਾਲ ਮੈਂ ਦੁੱਧ ਰੱਖਿਆ ਹੋਇਆ ਸੀਗਾ ਗਰਮ, ਨਾਲੇ ਮੇਰੀ ਦੁੱਧ ਨੂੰ ਉਬਾਲੀ ਆ ਜੂਗੀ, ਨਾਲੇ ਆਪਾਂ ਕਿਚਨ ਵਗੈਰਾ ਸਾਰਾ, ਹੈ ਨਾ, ਕਿਚਨ ਸਾਰਾ ਸਾਫ਼ ਕਰ ਦਾਂਗੇ। ਮਤਲਬ ਕਿ ਆਪਣਾ ਕੰਮ ਨਿਬੜ ਗਏ ਸੀਗੇ ਸਾਰੇ, ਫਿਨਿਸ਼ ਹੋ ਗਏ ਸੀਗੇ ਅਤੇ ਥੋੜ੍ਹਾ ਜਿਹਾ ਮੈਨੂੰ ਆਪਣੇ ਆਪ ਨੂੰ ਬੈਟਰ ਫੀਲ ਹੁੰਦਾ ਹੈ, ਹੈ ਨਾ, ਪਰ ਫਿਰ ਵੀ ਜਦੋਂ ਮੈਡੀਸਿਨ ਦਾ ਅਸਰ ਜਿਹਾ ਉਤਰ ਜਾਂਦਾ, ਉਦੋਂ ਮੈਨੂੰ ਥੋੜ੍ਹਾ ਜਿਹਾ ਹੋਣ ਲੱਗ ਜਾਂਦਾ। ਅਤੇ ਬਾਕੀ ਮੇਰੇ ਤੋਂ ਮੋਟਾਪਾ ਇੰਨਾ ਆਉਣ ਕਰਕੇ ਮੇਰੇ ਸਾਰੇ ਸੂਟ ਵੀ ਟਾਈਟ ਹੋਏ ਪਏ ਨੇ, ਬਹੁਤ ਔਖਾ ਲੱਗ ਰਿਹਾ, ਹੈ ਨਾ। ਮਤਲਬ ਕਿ ਕੱਪੜਿਆਂ ਤੋਂ ਵੀ ਹੁਣ ਦੇਖਦੀ ਹਾਂ, ਜਾਂ ਤਾਂ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਖੁੱਲ੍ਹੇ ਲੂਜ਼ ਕਰੂੰਗੀ, ਜੇ ਹੋਈ ਜਗ੍ਹਾ ਤਾਂ ਹੋ ਜਾਣਗੇ, ਨਹੀਂ ਤਾਂ ਬਹੁਤ ਮੁਸ਼ਕਲ ਹੋਈ ਜਾਂਦਾ। ਗਾਹਾਂ ਗਾਹਾਂ ਜੇ ਇਹੀ ਹਾਲ ਰਿਹਾ, ਬਹੁਤ ਮੋਟਾਪਾ ਆ ਜਾਊਗਾ ਮੇਰੇ 'ਤੇ ਤਾਂ। ਮੈਨੂੰ ਤਾਂ ਸੋਚ ਸੋਚ ਕੇ ਟੈਨਸ਼ਨ ਲੱਗੀ ਪਈ ਆ ਵੀ ਹਾਏ ਕੀ ਬਣੂਗਾ। ਪਰ ਕੋਈ ਗੱਲ ਨਹੀਂ ਜੀ, ਆਪਾਂ ਹੁਣ ਆਪਣਾ ਧਿਆਨ ਰੱਖਣ ਲੱਗ ਜਾਣਾ, ਕਿਉਂਕਿ ਹੁਣ ਗਰਮੀ ਆ ਜਾਣੀ ਆ। ਹੁਣ ਆਪਾਂ ਖੀਰੇ ਵਗੈਰਾ 'ਤੇ ਜ਼ਿਆਦਾ, ਹੈ ਨਾ, ਸੈਲਡ ਵਗੈਰਾ ਜ਼ਿਆਦਾ ਖਾਇਆ ਕਰਾਂਗੇ। ਅਤੇ ਬਾਕੀ ਹੁਣ ਸਾਰੇ ਜਾਣੇ ਆਪਣਾ ਉਹ ਹੋਊਗਾ, ਕੀ ਕਹਿੰਦੇ ਹੁੰਦੇ ਨੇ, ਬਲੋਗ ਆਉਣਗੇ ਜੀ ਵਧੀਆ, ਹੈ ਨਾ। ਬਸ ਹੁਣ ਮੈਂ ਠੀਕ ਹੋ ਜਾਵਾਂ, ਮੈਂ ਬਲੋਗ ਵਧੀਆ ਬਣਾਇਆ ਕਰੂੰਗੀ। ਅਤੇ ਬਾਕੀ ਜੀ ਦੇਖੋ, ਆਪਣਾ ਰਲ ਮਿਲ ਕੇ ਰਿਹਾ ਕਰੋ ਸਾਰੇ, ਪਿਆਰ ਨਾਲ ਰਿਹਾ ਕਰੋ, ਇੱਥੇ ਕੁਛ ਨਹੀਂ ਲੈ ਕੇ ਜਾਣਾ ਹੈਗਾ, ਹੈ ਨਾ। ਅਤੇ ਲੋਕਾਂ ਦੀਆਂ ਗੱਲਾਂ ਗੁੱਲਾਂ 'ਚ ਥੋੜ੍ਹਾ ਜਿਹਾ ਵੀ ਘੱਟ ਰੱਖਿਆ ਕਰੋ ਆਪਣਾ ਧਿਆਨ, ਕਿਉਂਕਿ ਲੋਕ ਤਾਂ ਇਹੋ ਜਿਹੇ ਆ ਵੀ ਫਰਕ ਪਵਾ ਦਿੰਦੇ ਨੇ, ਇੰਨੇ ਇੰਨੇ ਵਧੀਆ ਰਿਸ਼ਤਿਆਂ 'ਚ ਵੀ ਫਰਕ ਪਵਾ ਦਿੰਦੇ ਨੇ। ਬਾਕੀ ਜੀ ਮੇਰੇ ਰਿਸ਼ਤੇ ਵਧੀਆ ਨੇ, ਚਲੋ ਹੈ ਨਾ, ਪਰਮਾਤਮਾ ਦੇ ਨਾਲ ਜੇ ਕੋਈ ਫਰਕ ਪਵਾਉਂਦਾ ਵੀ ਹੈ ਤਾਂ ਸੱਚ ਸਾਹਮਣੇ ਆ ਜਾਂਦਾ ਬਹੁਤ ਜਲਦੀ, ਅਸਲੀ ਚਿਹਰੇ ਲੋਕਾਂ ਦੇ ਸਾਹਮਣੇ ਆ ਜਾਂਦੇ ਨੇ। ਇੱਥੇ ਜੀ ਫਿਰ ਮੈਂ ਪੈ ਗਈ ਸੀ ਸੀਗੀ, ਆਇਲ ਲਗਾਉਣ ਲੱਗੀ ਸੀਗੀ, ਮਤਲਬ ਕਿ ਆਪਣਾ ਜਿਹੜਾ ਸਰਵਾਈਕਲ ਦਾ। ਅਤੇ ਸਹਿਜ ਦੇ ਪਾਪਾ ਫਿਰ ਥੋੜ੍ਹਾ ਜਿਹਾ ਚਿਰ ਇਹਨੂੰ ਮਸਾਜ ਕਰਨਗੇ, ਉਸ ਤੋਂ ਬਾਅਦ ਫਿਰ ਮਸਾਜ ਕਰੇ ਤੋਂ ਬਾਅਦ ਮਤਲਬ ਕਿ ਫਿਰ ਹਲਕੇ ਹੱਥਾਂ ਨਾਲ ਕਰਨਾ, ਟਾਈਟ ਹੱਥਾਂ ਨਾਲ ਮਸਾਜ ਨਹੀਂ ਕਰਨੀ ਹੈਗੀ, ਕਿਉਂਕਿ ਆਪਣੇ ਜਿਹੜੀਆਂ ਹੈ ਨਾ ਬਹੁਤ ਨਾੜਾਂ ਬਰੀਕ ਹੁੰਦੀਆਂ ਨੇ ਦਿਮਾਗ ਦੀਆਂ, ਸਿਰ ਦੀਆਂ, ਗਰਦਨ ਦੀਆਂ, ਅਤੇ ਹਲਕੇ ਹੱਥਾਂ ਨਾਲ ਬਸ ਮਸਾਜ ਕਰਕੇ ਉਸ ਤੋਂ ਬਾਅਦ ਫਿਰ ਇਹਨੂੰ ਮੈਂ ਹੀਟ ਦਊਂਗੀ, ਹੈ ਨਾ। ਬਸ ਓਨੇ 'ਚ ਫਰਕ ਮਤਲਬ ਕਿ ਬਹੁਤ ਪੈਂਦਾ ਹੈ, ਹੈ ਨਾ, ਬਹੁਤ ਜ਼ਿਆਦਾ ਵੀ, ਮਤਲਬ ਕਿ ਗਰਦਨ ਜਿਹੜੀ ਰਾਤ ਨੂੰ ਟੇਕ ਨਹੀਂ ਆਉਂਦੀ ਹੈਗੀ, ਬਹੁਤ ਵਧੀਆ ਆਰਾਮ ਮਿਲਦਾ ਏ ਵੀ, ਮਤਲਬ ਕਿ ਵਧੀਆ ਪੈ ਹੁੰਦਾ, ਹੈ ਨਾ। ਨਹੀਂ ਤਾਂ ਮੈਨੂੰ ਬਹੁਤ ਤਕਲੀਫ ਰਹਿੰਦੀ ਸੀਗੀ ਇਹ ਚੀਜ਼ ਦੀ, ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀਗੀ, ਬਸ ਪੁੱਛੋ ਨਾ ਤੁਸੀਂ। ਅਤੇ ਉਸ ਤੋਂ ਬਾਅਦ ਜੀ ਬਸ ਅਸੀਂ ਹੁਣ ਇੱਥੇ ਸਾਡੇ ਸਾਰੇ ਕੰਮ ਹੋ ਗਏ ਸੀਗੇ, ਮਤਲਬ ਕਿ ਬਸ ਇੱਕ ਦੁੱਧ ਪੀਣ ਤੋਂ ਰਹਿੰਦਾ ਸੀਗਾ, ਉਹ ਮੈਂ ਸਹਿਜ ਦੇ ਪਾਪਾ ਨੂੰ ਕਹਿ ਤਾ ਸੀਗਾ, ਮੈਂ ਕਿਹਾ ਵੀ ਤੁਸੀਂ ਦੁੱਧ ਪਾ ਲਿਓ ਵੀ ਚੱਲ ਬੱਚਿਆਂ ਨੂੰ, ਹੈ ਨਾ, ਗਲਾਸਾਂ ਦੇ ਵਿੱਚ, ਨਾਲੇ ਗਰਮ ਵਗੈਰਾ ਮੈਂ ਕਰਕੇ ਰੱਖਿਆ ਸੀ। ਅਤੇ ਸਹਿਜ ਦੇ ਪਾਪਾ ਕਹਿੰਦੇ ਸੀਗੇ ਵੀ ਚੱਲ ਮੈਂ ਕੱਪੜੇ ਵਾਸ਼ ਕਰ ਦਿੰਦਾ। ਮੈਂ ਕਿਹਾ ਵੀ ਨਹੀਂ, ਰਹਿਣ ਦਿਓ। ਰਾਤ ਕਹਿੰਦੇ ਸੀ, ਕਹਿੰਦੇ ਸਵੇਰੇ ਤਾਂ ਚਲੋ ਟਾਈਮ ਨਹੀਂ ਹੁੰਦਾ, ਵੀ ਮੈਂ ਹੁਣ ਵਾਸ਼ ਕਰ ਦਿੰਦਾ ਜੇ ਕਰਾਉਣੇ ਨੇ। ਮੈਂ ਕਿਹਾ ਵੀ ਨਹੀਂ, ਤੁਸੀਂ ਰਹਿਣ ਦਿਓ, ਵੀ ਮੈਂ ਆਪੇ ਦਿਨ ਦੇ ਵਿੱਚ ਦੇਖ ਲੂੰਗੀ, ਹੌਲੀ ਹੌਲੀ ਕਰ ਲੂੰਗੀ, ਵੀ ਜੇ ਨਾ ਹੋਏ ਤਾਂ ਕੱਲ੍ਹ ਨੂੰ ਸ਼ਾਮ ਨੂੰ ਦੇਖ ਲਾਂਗੇ, ਆਪਾਂ ਦੋਨੇ ਇਕੱਠੇ ਹੀ ਕਰ ਲਾਂਗੇ ਜਾਂ ਤੁਸੀਂ ਕਰ ਦਿਓ। ਅਤੇ ਕਿਉਂਕਿ ਇਹ ਵੀ ਤੁਹਾਨੂੰ ਪਤਾ ਕੱਲ੍ਹ ਦੇ ਗਏ ਹੋਏ ਸੀਗੇ ਬਾਹਰ, ਫਿਰ ਉੱਥੋਂ ਆਏ ਸੀਗੇ। ਫਿਰ ਮੈਂ ਕਿਹਾ ਵੀ ਨਹੀਂ, ਕਹਿੰਦੇ ਸੀ, ਕਹਿੰਦੇ ਨਾਲੇ ਮੈਂ ਆਪਣੀ ਗੱਡੀ ਧੋ ਲੈਂਦਾ, ਨਾਲੇ ਕੱਪੜੇ ਵਾਸ਼ ਕਰ ਦਿੰਦਾ। ਮੈਂ ਕਿਹਾ ਨਹੀਂ ਛੱਡੋ, ਤੁਸੀਂ ਰਹਿਣ ਦਿਓ, ਵੀ ਆਪਣਾ ਉਹ ਕਰੋ।
ਬਾਕੀ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਔਰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਨੇ, ਵਧੀਆ ਲੱਗਦੇ ਨੇ ਜਾਂ ਨਹੀਂ ਵਧੀਆ ਲੱਗਦੇ, ਅਤੇ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ। ਓਕੇ ਜੀ, bye bye, good night, take care, bye bye.